ਤੁਸੀਂ ਆਪ ਦੇਖਿਆ ਤੁਹਾਡਾ ਕਿੰਨਾ ਵੱਡਾ ਨੁਕਸਾਨ ਗੜਿਆਂ ਨਾਲ ਹੋਇਆ, ਕਿੰਨਾ ਵੱਡਾ ਨੁਕਸਾਨ ਗੜਿਆਂ ਨਾਲ ਹੋਇਆ ਤੁਹਾਡਾ। ਹੁਣੀ ਕੋਈ ਪੁੱਛਣ ਆਇਆ? ਆ ਜਿਹੜਾ ਇਹਨਾਂ ਦਾ ਉਮੀਦਵਾਰ ਖੁੱਡੀਆਂ ਆ, ਖੇਤੀਬਾੜੀ ਮੰਤਰੀ ਵੀ ਹੈ ਤੇ ਪਸ਼ੂ ਪਾਲਣ ਮੰਤਰੀ ਵੀ ਹੈ। ਇੱਥੇ ਜਾਨਵਰਾਂ ਦੀ ਬਿਮਾਰੀ ਆਈ? ਬਿਲਕੁਲ ਨਹੀਂ ਆਏ। ਗੜਿਆਂ ਨਾਲ ਤਬਾਹ ਹੋ ਗਿਆ ਇਲਾਕਾ, ਕੋਈ ਪੁੱਛਣ ਨਹੀਂ ਆਏ। ਪਿਛਲੇ ਸਾਲ ਹੜ੍ਹਾਂ ਕਾਰਨ ਅੱਧਾ ਪੰਜਾਬ ਡੁੱਬ ਗਿਆ ਸੀ ਤੇ ਕਿਸਾਨ ਦਾ ਬੁਰਾ ਹਾਲ ਹੋ ਗਿਆ ਸੀ, ਇੱਕ ਰੁਪਿਆ ਨਹੀਂ ਦਿੱਤਾ। ਨਰਮੇ ਕਰਕੇ ਸੁੰਡੀ ਪੈ ਗਈ, ਤਬਾਹ ਹੋ ਗਿਆ, ਕੋਈ ਪੁੱਛਿਆ ਨਹੀਂ। ਇਹਨਾਂ ਨੂੰ ਕੋਈ ਫਿਕਰ ਨਹੀਂ, ਭਗਵੰਤ ਮਾਨ ਨੂੰ ਕੋਈ ਫਿਕਰ ਨਹੀਂ। ਆ ਦਿੱਲੀ ਵਾਲੀਆਂ ਪਾਰਟੀਆਂ, ਇਹਨਾਂ ਦਾ ਨਿਸ਼ਾਨਾ ਹੈ ਕਿ ਇੱਕ ਸੂਬੇ ਤੇ ਕਾਬਜ ਹੋ ਜਾਈਏ, ਇਹਨੂੰ ਇੱਕ ਲੁੱਟਣ ਦਾ ਸਾਧਨ ਬਣਾ ਕੇ ਦੂਜੇ ਸੂਬਿਆਂ 'ਚ। ਅੱਜ ਭਗਵੰਤ ਮਾਨ ਜਿੱਥੇ ਵੀ ਕੇਜਰੀਵਾਲ ਹਿੰਦੁਸਤਾਨ ਜਾਂਦਾ, ਪੰਜਾਬ ਸਰਕਾਰ ਦਾ ਜਹਾਜ਼ ਲੈ ਕੇ ਕਿਰਾਏ ਤੇ ਉੱਥੋਂ ਲੈ ਕੇ ਜਾਂਦੇ ਆ। ਇੱਥੇ ਵੀ ਜੇ ਇੱਕ ਛੋਟੀ ਜਿਹੀ ਚੀਜ਼ ਦਾ ਉਦਘਾਟਨ ਕਰਨਾ, ਕੇਜਰੀਵਾਲ ਨੂੰ ਬੁਲਾਉਂਦੇ ਆ ਕਰਨ ਵਾਸਤੇ। ਅੱਜ ਆਪਣੀ ਪੰਜਾਬੀਆਂ ਦੀ ਸਰਕਾਰ ਨਹੀਂ ਹੈ। ਤੁਸੀਂ ਜਾਣਦੇ ਹੋ ਬਾਦਲ ਸਾਹਿਬ ਨੇ ਕਿੰਨੀ ਸੇਵਾ ਕੀਤੀ ਪੰਜਾਬ ਦੀ। ਲੀਡਰ ਇੱਕ ਦਿਨ 'ਚ ਨਹੀਂ ਬਣਦਾ। ਆਪਾਂ ਜਿਹੜਾ ਸੋਚਦੇ ਨਾ ਇੱਕ ਦਿਨ 'ਚ ਲੀਡਰ ਬਣ ਜਾਂਦਾ, ਆਹੀ ਹੋਊਗਾ ਜਿਵੇਂ ਭਗਵੰਤ ਮਾਨ ਨੇ ਆਪਣੇ ਆਪ ਕੀਤਾ ਹੈ। ਆ ਜਿਹੜੇ ਆ ਜਿਹੜੇ ਲੋਕ ਆ ਜਿਹੜੇ ਲੋਕ ਆਉਂਦੇ ਐ, ਐ ਚੁਟਕਲੇ ਸੁਣਾ ਕੇ ਚਲੇ ਜਾਂਦੇ ਐ, ਉਹਨਾਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਵਿਸ਼ਵਾਸ ਜਿੱਤਣ ਵਾਸਤੇ ਸੱਤਰ ਸਾਲ ਦੀ ਸੇਵਾ ਉਹਨਾਂ ਨੇ ਕੀਤੀ ਅਕਾਲੀ ਦਲ ਦੀ। ਤੁਹਾਡੇ ਦੁੱਖ ਸੁੱਖ ਦੇ ਸਾਥੀ ਰਹੇ। ਆ ਜਿਹੜੇ ਲੋਕ ਆਉਂਦੇ ਐ, ਐ ਚੁਟਕਲੇ ਸੁਣਾ ਕੇ ਚਲੇ ਜਾਂਦੇ ਐ, ਉਹਨਾਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਵਿਸ਼ਵਾਸ ਜਿੱਤਣ ਵਾਸਤੇ ਸੱਤਰ ਸਾਲ ਦੀ ਸੇਵਾ ਉਹਨਾਂ ਨੇ ਕੀਤੀ ਅਕਾਲੀ ਦਲ ਦੀ। ਤੁਹਾਡੇ ਦੁੱਖ ਸੁੱਖ ਦੇ ਸਾਥੀ ਰਹੇ। ਤੁਹਾਡੀ ਹਰ ਮੁਸ਼ਕਲ, ਤੁਹਾਡੀ ਮੁਸ਼ਕਲ ਆਉਂਦੀ ਸੀ, ਨਾਲ ਖੜਦੇ ਸੀ। ਨਾਲੇ ਬਠਿੰਡੇ ਦਿਹਾਤੀ ਵਾਲਿਓ, ਜੋ ਜੋ ਤੁਹਾਡੇ ਹਲਕੇ 'ਚ ਹੋਇਆ ਤੁਸੀਂ ਦੇਖੋ, ਹਰ ਚੀਜ਼ ਹੀ ਤੁਹਾਡੇ ਹਲਕੇ 'ਚ ਹੋ ਗਈ।
ਇਹ ਕਸੀਆਂ ਬਾਪੂ ਬਾਦਲ ਨੇ ਬਣਾਈਆਂ।
ਜੇ ਕਿਸਾਨੀ ਦੀ ਗੱਲ ਕਰੀਏ, ਜੇ ਟਿਊਬਵੈਲ ਕਨੈਕਸ਼ਨ ਦਿੱਤੇ ਬਾਦਲ ਬਾਪੂ ਬਾਦਲ ਨੇ, ਜੇ ਬਿਜਲੀ ਉਹਤੇ ਮੁਫਤ ਆਉਂਦੀ ਹੈ ਬਾਪੂ ਬਾਦਲ ਦੀ ਹੈ, ਜੇ ਮੰਡੀਆਂ ਬਾਪੂ ਬਾਦਲ ਦੀਆਂ, ਕਸ ਤੁਸੀਂ ਦੇਖੋ ਤੁਹਾਡੇ ਪੱਕੇ ਖਾਲ ਬਾਪੂ ਬਾਦਲ ਨੇ ਬਣਾਏ, ਕਸੀਆਂ ਬਾਪੂ ਬਾਦਲ ਨੇ ਬਣਾਈਆਂ। ਮੈਨੂੰ ਲੱਗਦਾ ਕੋਈ ਚੀਜ਼ ਨਹੀਂ ਤੁਹਾਡੀ ਇੱਥੇ, ਭਾਵੇਂ ਸਕੂਲ ਹੈ, ਭਾਵੇਂ ਹਸਪਤਾਲ ਹੈ, ਭਾਵੇਂ ਕੁਝ ਵੀ ਹੈ।
ਤੁਹਾਡੇ ਗੁਆਂਢ 'ਚ ਅਸੀਂ ਰਹਿੰਦੇ ਹਾਂ। ਜੋ ਜੋ ਫਾਇਦਾ ਅਕਾਲੀ ਦਲ ਦੀ ਤਾਕਤ ਨਾਲ ਤੁਹਾਨੂੰ ਬਣ ਸਕਦਾ ਹੈ, ਹੋਰ ਕਿਤੇ ਬਣ ਸਕਦਾ ਹੈ? ਗਰੀਬ ਨੂੰ ਆਟਾ, ਦਾਲ, ਸ਼ਗਨ, ਪੈਨਸ਼ਨ, ਜਿੰਨੀਆਂ ਵੀ ਸਹੂਲਤਾਂ ਸਾਰੀਆਂ ਹੀ ਆਪਣੀ ਅਕਾਲੀ ਦਲ ਦੀ ਸਰਕਾਰ ਨੇ। ਇਸ ਕਰਕੇ ਮੈਂ ਬੇਨਤੀ ਕਰਨਾ, ਤਜਰਬੇ ਕਰਨੇ ਛੱਡ ਦਿਓ। ਆ ਜਿਹੜਾ ਆਉਂਦਾ ਬਦਲਾਅ ਦੇ ਨਾਂ ਤੇ ਵੋਟਾਂ ਮੰਗ ਲੈਂਦਾ, ਬਾਅਦ 'ਚ ਠੱਗੀ ਮਾਰ ਕੇ ਚਲੇ ਜਾਂਦਾ। ਤੁਸੀਂ ਪਿਛਲੇ ਚਾਲੀ ਸਾਲ ਦਾ ਇਤਿਹਾਸ ਦੇਖੋ, ਜੋ ਕੁਝ ਵੀ ਪੰਜਾਬ 'ਚ ਬਣਿਆ ਉਦੋਂ ਹੀ ਬਣਿਆ ਜਦੋਂ ਅਕਾਲੀ ਦਲ ਦੀ ਸਰਕਾਰ। ਜਿੰਨੇ ਪੰਜ ਸਾਲ ਕਾਂਗਰਸ ਦੀ ਦੇ ਦਿੰਦੇ ਆ, ਉੱਥੇ ਕੰਮ ਰੁਕ ਜਾਂਦੇ ਆ। ਆ ਝਾੜੂ ਵਾਲੇ ਨੇ ਤਾਂ ਸਭ ਬਿਲਕੁਲ ਬਰਬਾਦ ਕਰ ਦਿੱਤਾ। ਇਸ ਕਰਕੇ ਮੈਂ ਪੰਜਾਬੀਆਂ ਨੂੰ ਕਹਿਣਾ ਚਾਹਣਾ, ਇਸ ਮੈਦਾਨੇ ਜੰਗ ਵਿੱਚ ਹੁਣ ਜੇ ਪਾਰਲੀਮੈਂਟ ਅੱਜ ਦਾ ਐਲਾਨ ਹੋ ਗਿਆ, ਇੱਕ ਪਾਸੇ ਕੱਲੀ ਖੇਤਰੀ ਪਾਰਟੀ ਹੈ, ਦੂਜੇ ਪਾਸੇ ਸਾਰੇ ਦਿੱਲੀਆਂ ਦੀਆਂ ਪਾਰਟੀਆਂ। ਹੁਣ ਮੈਂ ਦੇਖਣਾ ਚਾਹਣਾ ਕਿ ਤੁਹਾਡੇ ਵਿੱਚ ਕਿੰਨਾ ਜੋਸ਼ ਹੈ, ਕਿਵੇਂ ਆਪਾਂ ਕੱਲੀ ਅਕਾਲੀ ਪਾਰਟੀ ਤੁਹਾਡੇ ਸਾਰੇ ਦਿੱਲੀ ਦੀ ਪਾਰਟੀ ਨਾਲ ਲੜ ਰਹੀ ਹੈ। ਮੈਨੂੰ ਤੁਹਾਡੇ ਤੇ ਬੜਾ ਵਿਸ਼ਵਾਸ ਹੈ। ਦੇਖੋ, ਆ ਬੜੀ ਆਪਣੀ ਕੌਮ ਦੀ ਇੱਜ਼ਤ ਦਾ ਸਵਾਲ ਹੈ। ਜਿਹੜਾ ਆਉਂਦਾ ਆਪਣੇ ਨਾਲ ਧੱਕੇ ਕਰ ਲੈਂਦਾ। ਤੁਸੀਂ ਦੇਖਿਆ ਕੀ ਹੋਇਆ ਬਾਰਡਰ ਤੇ, ਤੁਹਾਡੇ ਬੰਬ ਸਿੱਟੇ ਗਏ, ਤੁਹਾਡੇ ਨਾਲ ਲਾਠੀ ਚਾਰਜ ਕੀਤਾ ਗਿਆ। ਤੁਸੀਂ ਦੇਖਿਆ ਕਿੰਨਾ ਧੱਕਾ ਹੋਈ ਜਾਂਦਾ। ਤੁਸੀਂ ਆਪਣੀ ਅਕਾਲੀ ਪਾਰਟੀ ਨੂੰ ਕਮਜ਼ੋਰ ਕਰ ਦਿੱਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਨੇ ਤੋੜ ਦਿੱਤੀ। ਤਖਤ ਹਜ਼ੂਰ ਸਾਹਿਬ ਤੇ ਜਿਹੜੀ ਆਪਣੀ ਕੌਮ ਦਾ ਤਖਤ ਸਾਹਿਬ ਹੈ, ਉੱਥੇ ਉਹਨਾਂ ਨੇ ਕਾਬਜ ਹੋ ਗਏ। ਤਖਤ ਪਟਨਾ ਸਾਹਿਬ ਤੇ ਕਾਬਜ ਹੋ ਗਏ। ਜਦੋਂ ਤੁਹਾਡੇ ਘਰਾਂ ਦੇ ਉੱਤੋਂ ਦੀ ਟੱਪ ਜਾਣਗੇ, ਉਦੋਂ ਜਾਗੋਗੇ? ਆ ਸ਼੍ਰੋਮਣੀ ਅਕਾਲੀ ਦਲ ਕੌਮ ਦੀ ਜਥੇਬੰਦੀ ਆ, ਪੰਜਾਬ ਦੀ ਜਥੇਬੰਦੀ ਆ, ਪੰਜਾਬੀਆਂ ਦੀ ਆਵਾਜ਼ ਹੈ, ਪੰਜਾਬੀਆਂ ਦੀ ਫੌਜ ਹੈ। ਜੇ ਆ ਜਿਹੜੇ ਮੁਲਕ ਦੀ ਫੌਜ ਤਕੜੀ ਹੈ, ਉਸ ਮੁਲਕ ਤੋਂ ਸਾਰੇ ਡਰਦੇ ਹੈ। ਜਿਸ ਮੁਲਕ ਦੀ ਫੌਜ ਕਮਜ਼ੋਰ ਕਰਦੇ ਹੋ, ਫਿਰ ਸਾਰੇ ਉਹਦੇ ਮਗਰ ਪੈ ਜਾਂਦੇ ਆ, ਜਿਵੇਂ ਪਿਛਲੀ ਵਾਰ ਪੈ ਗਏ ਆ। ਇਸ ਕਰਕੇ ਜੇ ਤੁਸੀਂ ਬਚਣਾ, ਪੰਜਾਬ ਨੂੰ ਬਚਾਉਣਾ ਹੈ, ਆਪਣੀ ਕੌਮ ਨੂੰ ਬਚਾਉਣਾ ਹੈ, ਕਿਸਾਨੀ ਨੂੰ ਬਚਾਉਣਾ ਹੈ, ਗਰੀਬ ਨੂੰ ਬਚਾਉਣਾ ਹੈ, ਵਪਾਰ ਨੂੰ ਬਚਾਉਣਾ ਹੈ ਤੇ ਪੰਜਾਬ ਦੀ ਤਰੱਕੀ ਕਰਾਉਣੀ ਹੈ, ਆਪਣੇ ਕੋਲੇ ਹੁਣ ਕੋਈ ਚਾਰਾ ਨਹੀਂ ਹੈ। ਕੋਈ ਬਦਲਾਅ, ਕੋਈ ਮਰਜ਼ੀ ਕਹੀ ਜਾਏ, ਇੱਕੋ ਇੱਕ ਨਿਸ਼ਾਨਾ ਰੱਖੋ, ਆਪਣੀ ਪੰਜਾਬ ਦੀ ਪਾਰਟੀ, ਆਪਣੀ ਖੇਤਰੀ ਪਾਰਟੀ, ਕੌਮ ਦੀ ਪਾਰਟੀ ਦੀ ਚੋਣ ਨਿਸ਼ਾਨਾ ਤਕੜੀ ਹੈ।
ਦੀ ਟੀਮ ਦਾ ਤੇ ਸਾਰੇ ਵਰਕ।
ਕਰਾਂ ਦਾ ਲੀਡਰਸ਼ਿਪ ਦਾ ਧੰਨਵਾਦ ਕਰਦਾ। ਯਾਰ, ਕਮਾਲ ਕਰਤਾ ਤੁਸੀਂ ਅੱਜ। ਤੁਸੀਂ ਜਿਵੇਂ ਜੋਸ਼ ਨਾਲ, ਮੈਂ ਕਿਹਾ ਕਿ ਜਿੰਨੇ ਜੋਸ਼ ਨਾਲ ਤੁਸੀਂ ਆਏ ਹੋ, ਆਹ ਦੋ ਮਹੀਨੇ ਤੋਂ ਦੁੱਗਣਾ, ਤਿਗਣਾ, ਚੌਗਣਾ ਕਰਦੇ ਹੋ ਜੋਸ਼। ਆ ਜਿਹੜੇ ਝਾੜੂ ਵਾਲੇ ਤੇ ਦੂਜੇ ਇੱਥੇ ਪਿੰਡਾਂ ਚ ਆਉਣਗੇ, ਪਹਿਲੇ ਗੱਲ ਤਾਂ ਉਹਨੂੰ ਪੁੱਛੋ, ਤੁਸੀਂ ਦਬਲ ਦਿਓ। ਬਹੁਤ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।